ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਦੋਂ ਦੇ ਟਰੰਪ ਸਾਹਿਬ ਆਏ ਨਾ 20 ਤਰੀਕ ਤੋਂ ਬਾਅਦ, ਤੇ ਰੋਜ਼ ਇਹੋ ਕਹਿ ਰਹੇ ਸੀ ਵੀ ਆਦਮੀ ਜਿਹੜੇ ਇਲੀਗਲ ਰਹਿ ਰਹੇ ਅਮਰੀਕਾ 'ਚ, ਡਿਪੋਰਟ ਕਰਨੇ ਨੇ। ਤੇ ਆਉਂਦੇ ਇਹਨਾਂ ਨੇ ਕਾਰਵਾਈ ਸ਼ੁਰੂ ਕਰਤੀ ਜੀ। ਕੋਲੰਬੀਆ ਬੰਦੇ ਭੇਜੇ ਵਾਪਸ, ਮੈਕਸੀਕੋ ਭੇਜੇ ਵੇ, ਹੋਰ ਦੇਸ਼ਾਂ 'ਚ ਭੇਜੇ ਵੇ। ਇੰਡੀਆ ਦੇ ਵੀ ਕਹਿੰਦੇ ਸੀ ਵੀ 18,000 ਬੰਦਾ ਉੱਥੇ ਇਲੀਗਲ ਰਹਿ ਰਿਹਾ ਹੈ, ਉਹ ਵੀ ਵਾਪਸ ਭੇਜਣੇ ਵੇ। ਤੇ ਅੱਜ ਸਵੇਰੇ ਅੰਮ੍ਰਿਤਸਰ ਏਅਰਪੋਰਟ 'ਤੇ ਉਹ ਵੀ ਆਦਮੀ ਜੀ ਭੇਜਤੇ ਕਾਫੀ ਵਾਪਸ। ਪਹਿਲਾਂ 205 ਦੀ ਲਿਸਟ ਆ ਰਹੀ ਸੀ, ਫਿਰ ਕਹਿੰਦੇ 104 ਆਦਮੀ ਆਏ ਵੇ। ਖੈਰ, ਜਿੰਨੇ ਵੀ ਆਏ ਵੇ ਉਹ ਤੇ ਬਾਅਦ ਦੀ ਗੱਲ ਹੈ, ਲੇਕਿਨ ਜਿਵੇਂ ਕਾਰਵਾਈ ਸ਼ੁਰੂ ਹੋ ਗਈ ਹੈ, ਜਿਹੜੇ ਲੋਕ ਇੰਡੀਅਨ ਵੀ ਰਹਿ ਰਹੇ ਸੀ USA 'ਚ ਚੋਰੀ, ਬੇਸ਼ੱਕ ਜਿਨ੍ਹਾਂ ਦਾ ਵੀਜ਼ਾ ਖਤਮ ਹੋਇਆ ਸੀ ਉਹ ਵੀ ਚੋਰੀ ਗਿਣੇ ਜਾਂਦੇ ਵੇ। ਜਿਹੜੇ ਮੈਕਸੀਕੋ ਤੋਂ ਐਂਟਰ ਹੋਏ ਸੀ ਚੋਰੀ ਇਲੀਗਲ, ਉਹ ਵੀ ਚੋਰੀ ਗਿਣੇ ਜਾਂਦੇ ਵੇ। ਕਿਸੇ ਵੀ ਕਿਸਮ ਦੇ ਜੇਕਰ ਤੁਹਾਡੇ ਕੋਲ ਲੀਗਲ ਡਾਕੂਮੈਂਟ ਨਹੀਂ ਹੈਗੇ ਰਹਿਣ ਦੇ, ਤੇ ਤੁਸੀਂ ਚੋਰੀ ਗਿਣੇ ਜਾਓਗੇ। ਤੇ ਚੋਰੀ ਆਦਮੀਆਂ ਨੂੰ ਕੋਈ ਵੀ ਕੰਟਰੀ ਨਹੀਂ ਰਹਿਣ ਦਿੰਦੀ। ਹਰ ਮੁਲਕ ਬੰਦੇ ਡਿਪੋਰਟ ਕਰਦਾ ਹੈਗਾ, ਲੇਕਿਨ ਉਹਦਾ ਕਿਸੇ ਨੂੰ ਮਹਿਸੂਸ ਨਹੀਂ ਹੁੰਦਾ। ਕਿਤੇ ਦੋ ਚਾਰ ਬੰਦੇ ਫੜੇ ਗਏ, 10 ਫੜੇ ਗਏ, ਉਹ ਏਅਰਲਾਈਨ ਰਾਹੀਂ ਵਾਪਸ ਭੇਜ ਦਿੰਦੀ ਸਰਕਾਰ, ਤੇ ਕਿਸੇ ਗਿਣਤੀ 'ਚ ਨਹੀਂ ਆਉਂਦੇ, ਕਿਉਂਕਿ ਪਤਾ ਲੱਗਦਾ ਨਹੀਂ ਕਿੰਨੇ ਬੰਦੇ ਆਏ। ਇੰਡੀਆ ਬਹੁਤ ਵੱਡਾ ਹੈਗਾ। ਲੇਕਿਨ ਇਸ ਟਾਈਮ ਲਿਸਟ ਆਈ ਬੜੀ ਵੱਡੀ, ਤੇ ਪੂਰਾ ਜਹਾਜ਼ ਦਾ ਜਹਾਜ਼ ਸੀ ਨਾ ਜਿਹੜਾ, ਉਹ ਸਿਰਫ ਇਹੋ ਹੀ ਆਦਮੀ ਲੈ ਕੇ ਆਏ ਸੀ ਜਿਹੜੇ ਉੱਥੇ ਚੋਰੀ ਰਹਿ ਰਹੇ ਵੇ। ਉਹਦੇ ਆਉਣ ਕਰਕੇ ਨਾ ਕਾਫੀ ਦਹਿਸ਼ਤ ਪੈ ਗਈ ਹੈ। ਜਿਹੜੇ ਬਾਹਰ ਦੇ ਮੁਲਕਾਂ 'ਚ ਆਪਣੇ ਇੰਡੀਅਨ ਰਹਿ ਰਹੇ ਨਾ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈਗੇ, ਉਹ ਵੀ ਘਬਰਾਏ ਵੇ, ਪਤਾ ਨਹੀਂ ਵੀ ਇਹ ਮੁਲਕ ਵਾਲੇ ਵੀ ਕੀ ਕਰਨ। ਖੈਰ, ਜਿਹੜੇ ਅਮਰੀਕਾ 'ਚ ਰਹਿੰਦੇ ਪਏ, ਉਹ ਤੇ ਘਬਰਾਉਣਾ ਬਿਲਕੁਲ ਜਾਇਜ਼ ਹੈਗਾ, ਕਿਉਂਕਿ ਉੱਥੇ ਦੱਸਦੇ ਪਏ ਵੇ ਵੀ ਕਾਰੋਬਾਰ ਦੀ ਪੋਜੀਸ਼ਨ ਬਹੁਤ ਖਰਾਬ ਹੋ ਗਈ ਹੈ। ਜਿਹੜੇ ਬੰਦੇ ਚੋਰੀ ਰਹਿੰਦੇ ਸੀ ਨਾ, ਇਹਨਾਂ ਨੇ ਕੰਮ ਸੰਭਾਲਿਆ ਸੀ ਬੜਾ, ਰੈਸਟੋਰੈਂਟ 'ਚ ਕੰਮ ਕਰਦੇ ਸੀ, ਕਾਰ ਵਾਸ਼ ਦਾ ਕੰਮ ਕਰਦੇ ਸੀ, ਕੰਸਟਰਕਸ਼ਨ ਦਾ ਕੰਮ ਕਰਦੇ ਸੀ, ਹਰ ਥਾਂ 'ਤੇ ਜਿੱਥੇ ਉਹਨਾਂ ਨੂੰ ਜੋਬ ਮਿਲਦੀ ਸੀ ਕੰਮ ਕਰਦੇ ਸੀ, ਆਪਣਾ ਬਿਜ਼ਨਸ ਵੀ ਕਰਦੇ ਸੀ ਲੁਕ ਛੁਪ ਕੇ, ਜਿਵੇਂ ਵੀ ਉੱਥੇ ਦਾ ਸਾਧਨ ਸੀ। ਉਹ ਸਾਰਾ ਹੋ ਗਿਆ ਦੋਸਤੋ ਬੰਦ। ਤੇ ਜਿਹੜੇ ਬੰਦੇ ਵਿਚਾਰੇ ਪੈਸੇ ਲਾ ਕੇ ਗਏ ਸੀ, ਕੋਈ 35 ਲੱਖ ਲਾ ਗਿਆ, ਕੋਈ 40 ਲੱਖ ਲਾ ਗਿਆ, ਕੋਈ 50 ਲੱਖ ਲਾ ਗਿਆ ਆਪਣੇ ਚੰਗੇ ਫਿਊਚਰ ਵਾਸਤੇ, ਫਿਲਹਾਲ ਤੇ ਫਿਊਚਰ ਹੋ ਗਿਆ ਜੀ ਬਿਲਕੁਲ ਖਰਾਬ, ਕਿਉਂਕਿ ਇੰਨੇ ਪੈਸੇ ਇੰਡੀਆ 'ਚ ਕਵਰ ਕਰਨੇ ਬੜੀ ਮੁਸ਼ਕਲ ਹੈ। ਜੇ ਤੇ ਆਦਮੀ ਦਾ ਹੌਸਲਾ ਹੋਏ ਨਾ, ਉਹ ਤੇ ਚਲੋ ਕੋਈ ਨਾ ਕੋਈ ਆ ਕੇ ਜੁਗਾੜ ਫਿੱਟ ਕਰ ਲੇਗਾ, ਲੇਕਿਨ ਜਦੋਂ ਬੰਦਾ ਡਿਪੋਰਟ ਹੋ ਕੇ ਆਉਂਦਾ ਨਾ, ਉਹਦਾ ਹੌਸਲਾ ਢੱਠ ਜਾਂਦਾ ਹੈਗਾ।
ਉਹ ਸੋਚਦਾ ਵੀ ਕਿਵੇਂ ਪੈਸੇ ਬਰਾਬਰ ਹੋਣਗੇ ਮੇਰੇ, ਬੜੇ ਪੈਸੇ ਲਗਾ ਕੇ ਆਇਆ। ਜਦੋਂ ਘਰ ਦੇ ਹਾਲਾਤ ਵੇਖੇਗਾ, ਉਹੀ ਗਰੀਬੀ ਨਜ਼ਰ ਆਏਗੀ ਅੱਗੇ। ਕਈਆਂ ਨੇ ਜ਼ਮੀਨ ਗਹਿਣੇ ਪਾਈ ਏ, ਕਈਆਂ ਨੇ ਕਰਜ਼ਾ ਲਿਆ ਹੋਇਆ ਹੈ। ਉਹ ਫਿਰ ਜਿਨ੍ਹਾਂ ਕੋਲ ਕਰਜ਼ਾ ਲਿਆ ਉਹ ਵੀ ਤੰਗ ਕਰਨਗੇ। ਇਹ ਜਿਹੜੀ ਹਮਦਰਦੀ ਹੈਗੀ ਨਾ, ਇਹ ਸਿਰਫ ਹੈਗੀ ਹੈ 2-4 ਦਿਨ, 10 ਦਿਨ ਦੀ। ਉਸ ਤੋਂ ਬਾਅਦ ਦੋਸਤੋ ਹਮਦਰਦੀ ਹੋ ਜਾਂਦੀ ਖਤਮ। ਇੰਡੀਆ 'ਚ ਫਿਰ ਲੋਕ ਮਜ਼ਾਕ ਉਡਾਉਂਦੇ ਲੋਕਾਂ ਦਾ। ਜਿਹੜੇ ਬੰਦੇ ਵਾਪਸ ਆਉਂਦੇ ਨਾ, ਉਹਨਾਂ ਦਾ ਫਿਰ ਮਜ਼ਾਕ ਉਡਾਉਣਗੇ। ਤੁਸੀਂ ਦੇਖ ਲੈਣਾ, ਕਿਸੇ ਨੇ ਕੁਛ ਕਹਿਣਾ ਹੈ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕਹਿਣਾ ਬਸ ਲੱਥ ਗਿਆ ਚਾਅ ਅਮਰੀਕਾ ਤੋਂ, ਭੇਜਤਾ ਉਹਨਾਂ ਵਾਪਸ। ਤੂੰ ਤੇ ਬੜੀਆਂ ਇੱਥੇ ਫੜਾਂ ਮਾਰ ਕੇ ਗਿਆ ਸੀ, ਮੈਂ ਅਮਰੀਕਾ ਚੱਲਿਆ ਵਾ, ਵੇਖੇ ਨਜ਼ਾਰੇ, ਤੈਨੂੰ ਇੱਥੇ ਕਿਹਾ ਸੀ ਇੱਥੇ ਕੰਮ ਕਰ ਲੈ। ਲੋਕ ਦੋਨੋਂ ਪਾਸੇ ਹੋ ਜਾਂਦੇ ਨੇ। ਜੇ ਕੋਈ ਬਾਹਰ ਜਾਣਾ ਚਾਹੁੰਦੇ, ਕਹਿੰਦੇ ਬਾਹਰ ਨਾਲ ਦਾ ਨਜ਼ਾਰਾ ਕੋਈ ਨਹੀਂ, ਇੱਕ ਤੂੰ ਚਲਾ ਗਿਆ ਤੇ ਸਾਰੀ ਗਰੀਬੀ ਦੂਰ ਕਰ ਦੇਣੀ ਘਰ ਦੀ। ਸਾਡੇ ਪਿੰਡ ਦੇ ਕਿੰਨੇ ਬੰਦੇ ਬਾਹਰ ਗਏ, ਸਾਰੇ ਬੜੇ ਪੈਸੇ ਭੇਜੇ ਵੇ। ਤੇ ਜੇ ਬੰਦਾ ਆ ਜਾਏ ਵਾਪਸ, ਫਿਰ ਉਲਟੀ ਮੱਤ ਦੇਣਗੇ, ਕਹਿਣਗੇ ਬਾਹਰ ਕੀ ਪਿਆ, ਘਰ ਇੰਨੇ ਪੈਸੇ ਲਾ ਕੇ ਤੂੰ ਕੰਮ ਕਰਦਾ ਤੇ ਵਧੀਆ ਰੋਟੀ ਖਾਣੀ ਸੀ, ਨਾਲੇ ਮਾਂ ਪਿਓ ਦੇ ਕੋਲ ਰਹਿਣਾ ਸੀ, ਭੈਣਾਂ ਭਰਾਵਾਂ ਦੇ ਕੋਲ ਰਹਿਣਾ ਸੀ, ਯਾਰ ਦੋਸਤ ਸੀ, ਜੇ ਤੂੰ ਵਿਆਹਿਆ ਤੇ ਤੇਰੇ ਬੱਚੇ ਵੇ, ਬੱਚਿਆਂ ਦੇ ਕੋਲ ਰਹਿਣਾ ਸੀ। ਤੂੰ ਸਾਰਾ ਆਪਣਾ ਫਿਊਚਰ ਖਰਾਬ ਕਰ ਲਿਆ ਤੇ ਨਾਲ ਘਰਦਿਆਂ ਦਾ ਫਿਊਚਰ ਵੀ ਖਰਾਬ ਕਰਕੇ ਆ ਗਿਆ। ਇਹ ਹਾਲਾਤ ਹੁੰਦੇ ਜੀ ਲੋਕੀ ਜਦੋਂ ਬਾਹਰੋਂ ਆਉਂਦੇ ਵੇ। ਕਿਸੇ ਵੀ ਦੇਸ਼ ਵਿੱਚ ਤੁਸੀਂ ਅਗਰ ਚੋਰੀ ਰਹਿੰਦੇ ਹੋ ਨਾ, ਇਹ ਤੁਹਾਡੇ ਸਿਰ 'ਤੇ ਤਲਵਾਰ ਲਟਕਦੀ ਰਹੇਗੀ। ਕਿਸੇ ਵੇਲੇ ਚੈਕਿੰਗ ਹੋ ਗਈ, ਤੁਸੀਂ ਫੜੇ ਗਏ ਤੇ ਉਸ ਮੁਲਕ ਨੇ ਤੁਹਾਨੂੰ ਡਿਪੋਰਟ ਕਰਨਾ ਹੁੰਦਾ ਜਾਂ ਅੰਦਰ ਕਰ ਦਿੰਦੇ ਵੇ। ਆਪਣੇ ਆਪ ਪੈਸੇ ਦਾ ਇੰਤਜ਼ਾਮ ਕਰੋ ਤੇ ਵਾਪਸ ਆਓ। ਕੁਝ ਮੁਲਕ ਹੈਗੇ ਵੇ, ਉਹ ਛੱਡ ਦਿੰਦੇ, ਕਹਿੰਦੇ ਚੱਲ ਕਾਰੋਬਾਰ ਕਰਕੇ ਤੇ ਮੁਲਕ ਛੱਡ ਜਈਂ, ਵਾਰਨਿੰਗ ਦੇ ਦਿੰਦੇ ਵੇ। ਇਸ ਕਰਕੇ ਦੋਸਤੋ, ਬਾਹਰ ਇਲੀਗਲ ਰਹਿਣਾ ਸੌਖਾ ਨਹੀਂ ਹੈਗਾ। ਇਹ ਲੋਕ ਜਿੱਦਬਾਜ਼ੀ ਇੰਡੀਆ ਤੋਂ ਆ ਜਾਂਦੇ ਵੇ, ਉਹ ਗਿਆ ਮੈਂ ਵੀ ਜਾਣਾ, ਮੇਰਾ ਰਿਸ਼ਤੇਦਾਰ ਗਿਆ, ਉਹ ਸਾਰੇ ਕਰਨ ਡੇ, ਕੋਈ ਗੱਲ ਨਹੀਂ ਮੈਂ ਕਰ ਲਾਂਗਾ। ਉੱਥੇ ਬੜਾ ਕੌਨਫੀਡੈਂਸ ਹੁੰਦਾ ਆਪਣੇ ਆਪ ਨੂੰ, ਮੈਂ ਸੰਭਾਲ ਲਾਂਗਾ, ਇੱਕ ਵਾਰ ਤੁਸੀਂ ਮੈਨੂੰ ਭੇਜ ਦਿਓ। ਦੋਸਤੋ, ਇੰਡੀਆ ਦੀਆਂ ਚਲਾਕੀਆਂ ਬਾਹਰ ਬਿਲਕੁਲ ਨਹੀਂ ਚੱਲਦੀਆਂ। ਇਸ ਕਰਕੇ ਹੁਣ ਤੁਸੀਂ ਸੰਭਲ ਜਾਓ, ਬੜਿਆਂ ਨੂੰ ਮੱਤ ਆ ਜਾਏਗੀ ਇਹ ਬੰਦੇ ਵੇਖ ਕੇ ਜਿਹੜੇ ਵਾਪਸ ਆਏ ਵੇ। ਅੱਗੋਂ ਹੌਸਲਾ ਨਹੀਂ ਪਏਗਾ ਬਾਹਰ ਜਾਣ ਦਾ। Thank you very much ਤੁਹਾਡਾ ਸਭ ਦਾ, ਵੀਡੀਓ ਦੇਖਣ ਵਾਲਿਆਂ ਦਾ। Thank you.